ਅੱਜ Avtar Singh Madhu YouTube channel, ਅੱਜ ਆਪ ਦੀ ਕਿਰਪਾ ਦੇ ਨਾਲ ਜੋ YouTube channel ਦਾ ਚੱਲ ਰਿਹਾ ਹੈ, ਆ ਦੇਸ਼ ਵਿਦੇਸ਼ ਸੰਗਤਾਂ ਵਾ ਆਪਣੇ ਨਾਇਕ ਪ੍ਰੈਸ ਰਿਪੋਰਟਰ ਜੋ ਸੰਜੇ ਕੁਮਾਰ ਸ਼ਰਮਾ ਜੀ ਦਾਸ ਨੇ ਅੱਜ ਉਹਨਾਂ ਨੂੰ ਰਿਪੋਰਟਿੰਗ ਵਾਸਤੇ, ਕਵਰਿੰਗ ਕਰਨ ਕੈਮਰੇ ਵਾਸਤੇ ਨਿਯੁਕਤ ਕੀਤਾ ਗਿਆ। ਅੱਜ ਉਹਨਾਂ ਨੂੰ ਮਾਨ ਸਤਿਕਾਰ ਦੇ ਨਾਲ ਗੁਰੂ ਮਰਯਾਦਾ ਮੁਤਾਬਕ ਸਰੋਪਾ ਦੇ ਕੇ ਅੱਜ ਮੀਡੀਆ ਵਿੱਚ ਅਸੀਂ ਇਹਨਾਂ ਨੂੰ ਪ੍ਰਵਾਨ ਕਰਦੇ ਹਾਂ। ਇਹਨਾਂ ਜੋ ਤਨ ਤੇ ਮਨ ਦੇ ਨਾਲ ਪ੍ਰੈਸ ਮੀਡੀਆ ਦਾ ਕਾਨੂੰਨ ਮੁਤਾਬਕ ਕੰਮ ਕਰੇਗਾ, ਤਨ ਤੇ ਮਨ ਕਰੇਗਾ। ਅੱਜ ਤੋਂ ਉਹਨਾਂ ਸਭ ਤੋਂ ਪਹਿਲਾਂ ਮੈਂ ਬੇਨਤੀ ਕਰੂੰਗਾ ਸੰਜੇ ਕੁਮਾਰ ਨੂੰ ਕੈਮਰੇ ਵੱਲ ਮੂੰਹ ਕੀਤਾ ਜਾਵੇ। ਅੱਜ ਉਹਨਾਂ ਨੂੰ ਮਾਨ ਸਨਮਾਨ ਨਾਲ ਸਾਡੇ ਹੈੱਡ ਗ੍ਰੰਥੀ ਗੁਰਦੁਆਰਾ ਸ਼੍ਰੀਮਾਨ 108 ਮਹਾਂਪੁਰਖ ਗੋਪਾਲ ਸਿੰਘ ਜੀ, ਮੁੱਖ ਪ੍ਰਬੰਧਕ ਸ਼੍ਰੀਮਾਨ 108 ਬਾਬਾ ਅਜੀਤ ਸਿੰਘ ਜੋ ਵਿਦੇਸ਼ਾਂ ਬੈਠੇ ਹਨ, ਉਦਮ ਸਦਕੇ ਨਾਲ ਅੱਜ ਜੋ ਪ੍ਰੈਸ ਰਿਪੋਰਟ ਨਿਯੁਕਤ ਕੀਤਾ ਗਿਆ ਹੈ, ਉਹਨਾਂ ਨੂੰ ਗੁਰੂ ਮਰਯਾਦਾ ਹੈੱਡ ਗ੍ਰੰਥੀ ਸਰਦਾਰ ਗੁਰਦੀਪ ਸਿੰਘ ਜੀ ਉਹਨਾਂ ਸਰੋਪਾ ਦੇ ਕੇ ਮਾਨ ਸਨਮਾਨ ਕਰਨਗੇ। ਮੈਂ ਬੇਨਤੀ ਕਰੂੰਗਾ ਉਹਨਾਂ ਨੂੰ ਮਾਨ ਸਨਮਾਨ ਕੀਤਾ ਜਾਵੇ। ਗੁਰੂ ਮਰਯਾਦਾ ਮੁਤਾਬਕ ਜਦੋਂ ਆਉਣਗੇ, ਇਹ ਜਦੋਂ ਵੀ ਕਿਸੇ ਧਾਰਮਿਕ ਸਮਾਗਮ 'ਤੇ ਜਾਣਗੇ, ਆਪਣੇ ਗੁਰਸਿੱਖੀ ਨੂੰ ਮੁੱਖ ਰੱਖਦਿਆਂ ਹੋਇਆ ਜਾਂ ਕਿਸੇ ਤਰ੍ਹਾਂ ਦੇ ਵੀ ਆ, ਉਹ ਆਪਣਾ ਗੁਰੂ ਮੁਤਾਬਕ ਜਾਇਆ ਕਰਨਗੇ, ਸਰੋਪਾ ਲੈ ਕੇ ਜਾਂ ਆਪਣਾ ਸਿਰ ਢੱਕ ਕੇ ਜਾਇਆ ਕਰਨਗੇ। ਮੈਂ ਬੇਨਤੀ ਕਰੂੰਗਾ ਉਹਨਾਂ ਸਰੋਪਾ ਬਖਸ਼ਿਸ਼ ਕੀਤਾ ਜਾਵੇ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਉਹਨੂੰ ਗੁਰੂ ਮਹਾਰਾਜ ਮੁਤਾਬਕ ਸਰੋਪਾ ਦਿੱਤਾ ਗਿਆ। ਬਹੁਤ ਵਧਾਈਆਂ ਜੋ ਨੂੰ ਅੱਜ ਤੋਂ ਉਹਨਾਂ ਦਾ ਜੋ ਕਾਨੂੰਨ ਦੇ ਮੁਤਾਬਕ ਜੇ ਡਾਕੂਮੈਂਟ ਆਧਾਰ ਕਾਰਡ ਮੈਂ ਸ਼ਾਮਲ ਕੀਤੇ ਗਏ ਹਨ। ਇਹ ਅੱਜ ਤਾਂ ਤੁਹਾਨੂੰ ਦਿਖਾਉਣ ਲਈ ਜਾ ਰਿਹਾ। ਮੈਂ ਸੰਜੇ ਕੁਮਾਰ ਨੂੰ ਕੈਮਰੇ ਤੇ ਨਿਯੁਕਤ ਕੀਤਾ ਗਿਆ, ਜੋ YouTube channel ਤੇ ਫੇਸਬੁੱਕ ਜੋ ਦੇਸ਼ ਵਿਦੇਸ਼ ਸੰਗਤਾਂ ਦੇਖਦੀਆਂ। ਫਤਿਹ ਅਰਜ਼ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।